ਗੁਰੂਆਂ ਪੀਰਾਂ ਦੀ ਧਰਤੀ ਸੂਬੇ ਪੰਜਾਬ ਵਿੱਚ ਇਸ ਵਕਤ 6 ਵਿਆਹੁਤਾ ਜੋੜਿਆਂ ਦੇ ਵਿੱਚੋਂ ਇੱਕ ਜੋੜਾ ਬਾਂਝਪਨ ਦਾ ਸ਼ਿਕਾਰ ਹੋ ਰਿਹਾ ਹੈ। ਸੂਬੇ ਦੇ ਵਿੱਚ 20% ਪਤੀ ਪਤਨੀ ਸੰਤਾਨ ਦੇ ਸੁੱਖ ਲਈ ਜੱਦੋ-ਜਹਿਦ ਕਰ ਰਹੇ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਹਿਲਾਵਾਂ ਦੇ ਮੁਕਾਬਲੇ 40% ਪੁਰਸ਼ਾਂ ਦੇ ਸਰੀਰ ਵਿੱਚ ਆਏ ਬਦਲਾਅ ਬਾਂਝਪਨ ਦੇ ਲਈ ਜ਼ਿੰਮੇਦਾਰ ਹਨ। ਪਿਛਲੇ 30 ਸਾਲਾਂ ਦੇ ਵਿੱਚ ਭਾਰਤ ਵਿੱਚ ਪੁਰਸ਼ਾਂ ਦਾ ਸਪਰਮ ਕਾਊਂਟ 60% ਤੱਕ ਡਿੱਗਿਆ ਹੈ। ਸਾਡੇ ਆਲੇ ਦੁਆਲੇ ਹੋਏ ਸਮਾਜਿਕ ਅਤੇ ਵਾਤਾਵਰਣ ਬਦਲਾਅ ਨੇ ਵੀ ਮਹਿਲਾਵਾਂ ਦੇ ਸਰੀਰ ਨੂੰ ਇਸ ਕਦਰ ਪ੍ਰਭਾਵਿਤ ਕੀਤਾ ਹੈ ਕਿ ਪੰਜਾਬ ਸੂਬੇ ਵਿੱਚ ਸੰਤਾਨ ਸੁੱਖ ਨੂੰ ਲੈ ਕੇ ਵੱਡੀ ਚੁਣੌਤੀ ਖੜ੍ਹੀ ਹੋ ਗਈ ਹੈ। ਪੰਜਾਬ ਉਹ ਸੂਬਾ ਜਿੱਥੋਂ ਦੇ ਗੱਭਰੂਆਂ ਦੇ ਜੁੱਸੇ ਦੀ ਕਦੇ ਗੱਲ ਹੁੰਦੀ ਸੀ, ਉਹਨਾਂ ਦੇ ਉੱਤੇ ਗੀਤ ਬਣਦੇ ਸੀ, ਲੇਖ ਲਿਖੇ ਜਾਂਦੇ ਸੀ, ਪਰ ਅੱਜ ਇਹ ਸੂਬਾ ਬਾਂਝਪਨ ਦੇ ਨਾਲ ਜੂਝ ਰਿਹਾ ਹੈ। ਪੰਜਾਬ ਦੇ ਇਸ ਸੰਜੀਦਾ ਮੁੱਦੇ ਤੇ ਸ਼ਾਇਦ ਸਾਰੇ ਗੱਲ ਨਹੀਂ ਕਰਨਗੇ, ਪਰ ਅਸੀਂ ਗੱਲ ਜ਼ਰੂਰ ਕਰਾਂਗੇ, ਕਿਉਂਕਿ ਸਵਾਲ ਪੰਜਾਬ ਦੇ ਭਵਿੱਖ ਨਾਲ ਜੁੜਿਆ ਹੈ। ਅਜਿਹਾ ਨਹੀਂ ਕਿ ਪੰਜਾਬ ਸਰਕਾਰ ਨੂੰ ਇਸ ਬਾਰੇ ਪਤਾ ਨਹੀਂ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਜਾਬ 'ਚ ਵੱਧ ਰਹੇ ਬਾਂਝਪਨ ਨੂੰ ਲੈ ਕੇ ਇੱਕ ਰਿਪੋਰਟ ਤਿਆਰ ਕਰਨ ਦੇ ਨਿਰਦੇਸ਼ 2023 ਦੇ ਵਿੱਚ ਹੀ ਦੇ ਦਿੱਤੇ ਸਨ, ਪਰ ਉਹ ਰਿਪੋਰਟ ਦੇ ਵਿੱਚੋਂ ਕੀ ਨਿਕਲਿਆ, ਉਹ ਰਿਪੋਰਟ ਤਿਆਰ ਕੀਤੀ ਗਈ ਜਾਂ ਨਹੀਂ, ਇਹ ਹਾਲੇ ਤੱਕ ਸਾਨੂੰ ਨਹੀਂ ਪਤਾ ਲੱਗ ਪਾਇਆ। ਪਰ ਅਸੀਂ ਅੱਜ ਦੀ ਖਾਸ ਰਿਪੋਰਟ ਦੇ ਵਿੱਚ ਉਹਨਾਂ ਕਾਰਨਾਂ ਨੂੰ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜੋ ਪੰਜਾਬ ਦੇ ਜੋੜਿਆਂ ਨੂੰ ਬਾਂਝਪਨ ਵੱਲ ਧੱਕ ਰਹੇ ਹਨ। ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। KHALAS PRIME STORY ਦੇ ਨਾਲ ਮੈਂ ਹਰਸ਼ਰਨ ਕੌਰ। ਇੱਕ ਵਿਆਹੁਤਾ ਔਰਤ ਦੇ ਕੰਨਾਂ ਨੂੰ ਮਾਂ ਸ਼ਬਦ ਜਿੰਨਾ ਸੁੱਖ ਦਿੰਦਾ ਹੈ, ਓਨਾ ਹੀ ਪਿਤਾ ਸੁਣਨਾ ਕਿਸੇ ਵੀ ਪੁਰਸ਼ ਦੇ ਲਈ ਸਕੂਨ ਦਾ ਅਜਿਹਾ ਪਲ ਹੁੰਦਾ ਹੈ ਜਿਸ ਨੂੰ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਨੂੰ ਸਿਰਫ ਮਾਤਾ-ਪਿਤਾ ਖੁਦ ਹੀ ਸਮਝ ਸਕਦੇ ਹਨ। ਪਰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਮਾਂ ਤੇ ਪਿਓ ਸ਼ਬਦ ਨੂੰ ਕਿਤੇ ਨਜ਼ਰ ਹੀ ਲੱਗ ਗਈ ਹੈ। ਮਹਿਲਾਵਾਂ ਤੇ ਪੁਰਸ਼ਾਂ ਦੇ ਵਿੱਚ ਬਾਂਝਪਨ ਨੂੰ ਲੈ ਕੇ ਜਿਹੜੀਆਂ ਰਿਪੋਰਟਾਂ ਤੇ ਕਾਰਨ ਸਾਹਮਣੇ ਆ ਰਹੇ ਹਨ, ਉਹ ਸੂਬੇ ਲਈ ਚਿੰਤਾ ਦਾ ਵਿਸ਼ਾ ਹਨ। ਅਕਸਰ ਹੀ ਔਲਾਦ ਦਾ ਸੁੱਖ ਹਾਸਲ ਨਾ ਹੋਣ ਦੇ ਲਈ ਸਹੁਰੇ ਪਰਿਵਾਰ ਵੱਲੋਂ ਨੂੰਹਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ, ਮਹਿਲਾ ਨੂੰ ਹੀ ਕਾਰਨ ਮੰਨਿਆ ਜਾਂਦਾ ਹੈ, ਉਹਨਾਂ ਦੇ ਸਿਰ ਤੇ ਸਾਰਾ ਜ਼ਿੰਮਾ ਸੁੱਟ ਦਿੱਤਾ ਜਾਂਦਾ ਹੈ। ਪਰ ਮੈਡੀਕਲ ਮਾਹਿਰਾਂ ਮੁਤਾਬਿਕ ਪੁਰਸ਼ ਦੇ ਸਰੀਰ ਵਿੱਚ ਹੋ ਰਹੇ ਬਦਲਾਅ ਵੀ ਇਸ ਦੇ ਲਈ 50% ਬਰਾਬਰ ਜ਼ਿੰਮੇਦਾਰ ਹਨ। ਪਿਛਲੇ 30 ਸਾਲਾਂ ਦੇ ਵਿੱਚ 60% ਪੁਰਸ਼ਾਂ ਦੇ ਸਪਰਮ ਕਾਊਂਟ ਯਾਨੀ ਕਿ ਸ਼ੁਕਰਾਣੂ ਘੱਟ ਹੋਏ ਹਨ। ਤਿੰਨ ਵਿੱਚੋਂ ਇੱਕ ਪੁਰਸ਼ ਦਾ ਸਪਰਮ ਕਾਊਂਟ 15 ਮਿਲੀਅਨ ਪਰ ਮਿਲੀਲੀਟਰ ਦਰਜ ਕੀਤਾ ਗਿਆ। ਇਹ ਪੁਰਸ਼ਾਂ ਦੇ ਵਿੱਚ ਬਾਂਝਪਣ ਵੱਲ ਇਸ਼ਾਰਾ ਕਰਦਾ ਹੈ, ਜਦਕਿ ਸਿਹਤਮੰਦ ਪੁਰਸ਼ ਦੇ ਵਿੱਚ 150 ਮਿਲੀਅਨ ਪਰ ਮਿਲੀਲੀਟਰ ਸਪਰਮ ਕਾਊਂਟ ਯਾਨੀ ਕਿ ਸ਼ੁਕਰਾਣੂ ਹੋਣੇ ਚਾਹੀਦੇ ਹਨ। ਇਸ ਦੇ ਇਲਾਵਾ ਪੁਰਸ਼ਾਂ ਦੇ ਵਿੱਚ ਮੋਰਫੋਲੋਜੀਕਲੀ ਪਰੇਸ਼ਾਨੀ ਵੀ ਵਧੀ ਹੈ। ਮੋਰਫੋਲੋਜੀਕਲੀ ਸਪਰਮ ਦੀ ਬਣਾਵਟ ਤੈਅ ਕਰਦੀ ਹੈ। ਸਾਲ 2000 ਦੇ ਵਿੱਚ ਇਹ 20% ਹੁੰਦੀ ਸੀ, ਜਿਹੜੀ ਕਿ ਹੁਣ 4% ਤੇ ਡਿੱਗ ਪਈ ਹੈ। ਇਹ ਵੀ ਪੁਰਸ਼ਾਂ ਦੇ ਵਿੱਚ ਬਾਂਝਪਨ ਦਾ ਇੱਕ ਵੱਡਾ ਕਾਰਨ ਬਣ ਰਿਹਾ ਹੈ। ਪੰਜਾਬ 'ਚ ਵੱਧ ਰਹੇ ਬਾਂਝਪਨ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਵੀ ਇੱਕ ਰਿਸਰਚ ਕੀਤੀ ਹੈ, ਜਿਸ ਮੁਤਾਬਿਕ ਆਲੇ ਦੁਆਲੇ ਦਾ ਵਾਤਾਵਰਣ ਜਿਵੇਂ ਖਰਾਬ ਹਵਾ, ਗੰਦਾ ਪਾਣੀ, ਜੰਕ ਫੂਡ, ਸ਼ਰਾਬ ਅਤੇ ਤੰਬਾਕੂ ਵੀ ਬਾਂਝਪਨ ਦਾ ਵੱਡਾ ਕਾਰਨ ਹਨ। ਪੰਜਾਬ ਦੇ ਖੇਤਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਰੇਹਾਂ ਸਪਰੇਹਾਂ ਦੀ ਮਾਤਰਾ ਵਧੀ ਹੈ, ਕੈਮੀਕਲ ਵੱਧ ਗਿਆ ਹੈ, ਹਵਾ ਤੇ ਪਾਣੀ ਵੀ ਪ੍ਰਦੂਸ਼ਿਤ ਹੋਇਆ ਤੇ ਉਹ ਮਾਂ ਦੀ ਕੁੱਖ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ। ਫਸਲਾਂ ਨੂੰ ਕੀੜਿਆਂ ਤੋਂ ਬਚਾਉਣ ਦੇ ਲਈ, ਬਿਮਾਰੀਆਂ ਤੋਂ ਬਚਾਉਣ ਦੇ ਲਈ ਇਸਤੇਮਾਲ ਹੋਣ ਵਾਲਾ ਗਲਾਈਫੋਸੇਟ ਵੀ ਖਾਣ ਦੀਆਂ ਚੀਜ਼ਾਂ ਦੇ ਨਾਲ ਸਾਡੇ ਸਰੀਰ ਅੰਦਰ ਦਾਖਲ ਹੋ ਜਾਂਦਾ ਹੈ, ਜੋ ਸਾਡੇ ਸਰੀਰ ਵਿੱਚ ਪ੍ਰੋਟੀਨ ਬਣਾਉਣ ਦੀ ਤਾਕਤ ਨੂੰ ਘਟਾਉਂਦਾ ਹੈ, ਜਿਸ ਦੀ ਵਜ੍ਹਾ ਕਰਕੇ ਪੁਰਸ਼ਾਂ ਦੇ ਸਪਰਮ ਅਤੇ ਮਹਿਲਾ ਦੇ ਐਗ ਪ੍ਰਭਾਵਿਤ ਹੁੰਦੇ ਹਨ। ਜ਼ਮੀਨ ਤੋਂ ਪੈਦਾ ਹੋਣ ਵਾਲੀ ਫਸਲ ਦੇ ਵਿੱਚ ਪੋਸ਼ਕ ਤੱਤ ਜਿਵੇਂ ਸੈਲੇਨੀਅਮ, ਜ਼ਿੰਕ ਅਤੇ ਮੈਗਨੀਸ਼ੀਅਮ ਦੀ ਗਿਣਤੀ ਘਟ ਰਹੀ ਹੈ, ਜਿਸ ਦੀ ਵਜ੍ਹਾ ਕਰਕੇ ਵਿਟਾਮਿਨ ਅਤੇ ਮਿਨਰਲ ਸਾਡੇ ਭੋਜਨ ਚੋਂ ਨਿਕਲ ਰਹੇ ਹਨ, ਦੂਰ ਹੋ ਰਹੇ ਹਨ ਤੇ ਇਹਨਾਂ ਦਾ ਅਸਰ ਪੁਰਸ਼ ਤੇ ਮਹਿਲਾਵਾਂ ਦੋਨਾਂ ਦੇ ਸਰੀਰ ਤੇ ਵੇਖਣ ਨੂੰ ਮਿਲ ਰਿਹਾ ਹੈ। ਇਹ ਵੀ ਸਪਰਮ ਕਾਊਂਟ ਅਤੇ ਅੰਡਾ ਬਣਾਉਣ ਵਾਲੀ ਜਿਹੜੀ ਤਾਕਤ ਹੁੰਦੀ ਹੈ ਉਸ ਤੇ ਅਸਰ ਪਾਉਂਦੇ ਨੇ। ਵਾਤਾਵਰਣ ਤੋਂ ਇਲਾਵਾ ਸਾਡੇ ਖਾਣ ਪੀਣ ਦਾ ਢੰਗ ਵੀ ਬਾਂਝਪਨ ਦੇ ਲਈ ਕਿਤੇ ਨਾ ਕਿਤੇ ਜ਼ਿੰਮੇਦਾਰ ਹੈ, ਇਹ ਮਾਹਿਰ ਮੰਨਦੇ ਹਨ। ਅਸੀਂ ਆਪਣੇ ਲਾਈਫ ਸਟਾਈਲ ਨੂੰ ਇੰਨਾ ਕੁ ਬਦਲ ਦਿੱਤਾ ਹੈ, ਇੰਨਾ ਕੁ ਫਾਸਟ ਕਰ ਦਿੱਤਾ ਹੈ ਕਿ ਹੁਣ ਅਸੀਂ ਜੰਕ ਫੂਡ ਅਤੇ ਪੈਕਡ ਫੂਡ ਤੇ ਸ਼ਿਫਟ ਹੋ ਗਏ ਹਾਂ। ਤਾਜ਼ਾ ਖਾਣਾ ਬਣਾਉਣਾ, ਤਾਜ਼ਾ ਸਮਾਨ ਖਰੀਦਣਾ ਉਹ ਅਸੀਂ ਭੁੱਲਦੇ ਜਾ ਰਹੇ ਹਾਂ, ਜਿਸ ਦੀ ਵਜ੍ਹਾ ਕਰਕੇ ਸਾਡੇ ਮੈਟਾਬੋਲਿਕ ਕੰਡੀਸ਼ਨਸ ਨੇ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਹੀਆਂ ਹਨ। ਮੈਟਾਬੋਲਿਕ ਸਾਡੇ ਖਾਣੇ ਨੂੰ ਤਾਕਤ ਵਿੱਚ ਬਦਲਣ ਵਿੱਚ ਮਦਦ ਕਰਦਾ ਹੈ। ਮੈਟਾਬੋਲਿਕ ਯਾਨੀ ਕਿ ਪਾਚਕ, ਜਿਹੜੀ ਪਾਚਨ ਸ਼ਕਤੀ ਹੁੰਦੀ ਹੈ ਸਾਡੇ ਸਰੀਰ ਦੀ, ਉਹ ਸਾਡੇ ਖਾਣੇ ਨੂੰ ਤਾਕਤ ਦੇ ਵਿੱਚ, ਐਨਰਜੀ ਦੇ ਵਿੱਚ ਬਦਲਣ ਵਿੱਚ ਮਦਦ ਕਰਦੀ ਹੈ। ਜੇ ਪਾਚਕ ਵੱਧ ਜਾਣ ਤਾਂ ਮਹਿਲਾਵਾਂ ਦੇ ਵਿੱਚ ਪੋਲੀਸਿਸਟਿਕ ਓਵਰੀ ਸਿੰਡਰੋਮ, ਯਾਨੀ ਕਿ ਜਿੱਥੇ ਬੱਚੇਦਾਨੀ ਦੇ ਵਿੱਚ ਐਗ ਬਣਦਾ ਹੈ, ਉਸ ਨੂੰ ਪ੍ਰਭਾਵਿਤ ਕਰਦਾ ਹੈ। ਮੈਟਾਬੋਲਿਕ ਦੇ ਵਿੱਚ ਵਾਧਾ ਸਰੀਰ ਵਿੱਚ ਮੋਟਾਪੇ ਦੇ ਰੂਪ 'ਚ ਨਜ਼ਰ ਆਉਂਦਾ ਹੈ, ਜੋ ਸ਼ੂਗਰ ਵਰਗੀ ਬਿਮਾਰੀ ਨੂੰ ਵੀ ਜਨਮ ਦਿੰਦਾ ਹੈ। ਜੇ ਮਹਿਲਾਵਾਂ ਤੇ ਪੁਰਸ਼ਾਂ ਦੇ ਵਿਚਾਲੇ ਟਾਈਪ 2 ਸ਼ੂਗਰ ਹੋ ਜਾਵੇ ਤਾਂ ਇਸ ਦਾ ਅਸਰ ਸ਼ੁਕਰਾਣੂ ਅਤੇ ਅੰਡਾਦਾਨੀ ਦੋਹਾਂ ਤੇ ਵੇਖਣ ਨੂੰ ਮਿਲਦਾ ਹੈ। ਤੇ ਤੀਸਰਾ ਵੱਡਾ ਕਾਰਨ ਸਮਾਜ ਦਾ ਮੌਜੂਦਾ ਤਾਣਾ ਬਾਣਾ ਵੀ ਮੰਨਿਆ ਗਿਆ ਹੈ, ਜੋ ਕਿਤੇ ਨਾ ਕਿਤੇ ਬਾਂਝਪਣ ਦਾ ਕਾਰਨ ਬਣ ਰਿਹਾ ਹੈ। ਵਿਆਹ ਲਈ ਪਹਿਲਾਂ 25 ਸਾਲ ਦੀ ਉਮਰ ਨੂੰ ਸਹੀ ਮੰਨਿਆ ਜਾਂਦਾ ਸੀ, ਪਰ ਹੁਣ ਵਿਆਹ ਦੀ ਉਮਰ 35 ਸਾਲ ਤੱਕ ਵੀ ਪਹੁੰਚ ਗਈ ਹੈ। ਚੰਗੇ ਰਿਸ਼ਤਿਆਂ ਦੀ ਭਾਲ ਵਿੱਚ ਕੁੜੀਆਂ ਤੇ ਮੁੰਡਿਆਂ ਦੀ ਉਮਰ ਵੱਡੀ ਹੋ ਰਹੀ ਹੈ। ਇਸ ਦੇ ਨਾਲ ਨੌਜਵਾਨਾਂ ਦੀ ਚੰਗੀ ਕਮਾਈ ਦੀ ਚਾਹਤ ਦੇ ਚੱਕਰ ਵਿੱਚ ਦੇਰੀ ਨਾਲ ਵਿਆਹ ਕਰਨਾ, ਫਿਰ ਬੱਚੇ ਦੀ ਪਲੈਨਿੰਗ ਵੀ ਦੇਰੀ ਨਾਲ ਕਰਨਾ, ਮਹਿਲਾਵਾਂ ਤੇ ਪੁਰਸ਼ਾਂ ਦੇ ਮਾਪੇ ਬਣਨ ਦੇ ਵਿੱਚ ਇਹ ਕਾਰਨ ਮੁਸ਼ਕਿਲ ਪੈਦਾ ਕਰ ਰਹੇ ਹਨ। ਵਧਦੀ ਉਮਰ ਦੇ ਨਾਲ ਸਰੀਰ ਵਿੱਚ ਹੋ ਰਹੇ ਬਦਲਾਅ ਮਹਿਲਾਵਾਂ ਦੇ ਐਗ ਅਤੇ ਪੁਰਸ਼ਾਂ ਦੇ ਸਪਰਮ ਨੂੰ ਪ੍ਰਭਾਵਿਤ ਕਰਦੇ ਹਨ। ਡਾਕਟਰ ਵੀ ਬੱਚੇ ਦੀ ਪਲੈਨਿੰਗ ਦੀ ਸਹੀ ਉਮਰ 30 ਸਾਲ ਦੇ ਵਿਚਾਲੇ ਹੀ ਦੱਸਦੇ ਹਨ, ਯਾਨੀ ਕਿ 25 ਤੋਂ 30 ਸਾਲ ਜਾਂ ਫਿਰ 23 ਤੋਂ 30 ਸਾਲ।
ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮਨੋਵਿਗਿਆਨਕ ਦਬਾਅ ਹੈ ਜਿਹੜਾ, ਉਹ ਵੀ ਵੱਡਾ ਅਸਰ ਪਾਉਂਦਾ ਹੈ। ਬੱਚਾ ਨਾ ਹੋਣ ਦੀ ਹਾਲਤ ਵਿੱਚ ਘਰ ਵਾਲਿਆਂ ਦਾ ਪਤੀ ਪਤਨੀ ਤੇ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਦੋਵੇਂ ਦਬਾਅ ਮਹਿਸੂਸ ਕਰਨ ਲੱਗਦੇ ਹਨ। ਇਸ ਦਾ ਅਸਰ ਉਹਨਾਂ ਦੇ ਸਰੀਰ ਦੇ ਅੰਦਰ ਬਣ ਰਹੇ ਹਾਰਮੋਨਸ ਤੇ ਪੈਣ ਲੱਗ ਜਾਂਦਾ ਹੈ। ਇਸ ਲਈ ਡਾਕਟਰ ਕੋਲ ਜਦੋਂ ਵੀ ਪਤੀ ਪਤਨੀ ਜਾਂਦੇ ਹਨ ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਡਾਕਟਰਾਂ ਦੀ ਇਹੀ ਹੁੰਦੀ ਹੈ ਕਿ ਦੋਵਾਂ ਨੂੰ ਤਣਾਅ ਮੁਕਤ ਕੀਤਾ ਜਾਵੇ, ਉਹਨਾਂ ਨੂੰ ਪ੍ਰੈਸ਼ਰ ਚੋਂ ਕੱਢਿਆ ਜਾਵੇ। ਡਾਕਟਰ ਉਹਨਾਂ ਨੂੰ ਪੋਜ਼ਿਟਿਵ ਸੋਚ ਨਾਲ ਅੱਗੇ ਵਧਣ ਲਈ ਹੀ ਪ੍ਰੇਰਿਤ ਕਰਦੇ ਹਨ। ਹਾਲਾਂਕਿ ਗਰਭ ਧਾਰਨ ਕਰਨ ਵਿੱਚ ਆ ਰਹੀ ਮੁਸ਼ਕਿਲ ਨੂੰ ਲੈ ਕੇ IVF, IUI ਤਕਨੀਕ ਲੱਖਾਂ ਕਰੋੜਾਂ ਲੋਕਾਂ ਦੇ ਲਈ ਵਰਦਾਨ ਬਣ ਕੇ ਆਈ ਹੈ। ਜਿਨ੍ਹਾਂ ਨੇ ਔਲਾਦ ਦੇ ਸੁੱਖ ਦੀ ਉਮੀਦ ਛੱਡ ਦਿੱਤੀ ਸੀ, ਉਹਨਾਂ ਦੇ ਘਰ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਗੂੰਜ ਰਹੀਆਂ ਹਨ। ਪਰ IVF ਤਕਨੀਕ ਦਾ ਖਰਚਾ ਲੱਖਾਂ ਰੁਪਈਆਂ ਵਿੱਚ ਹੁੰਦਾ ਹੈ, ਜੋ ਹਰ ਕਿਸੇ ਦੇ ਵੱਸ ਨਹੀਂ ਹੁੰਦਾ ਤੇ IVF ਦਾ ਕਾਮਯਾਬ ਹੋਣਾ ਵੀ ਉਮਰ ਤੇ ਹੀ ਨਿਰਭਰ ਕਰਦਾ ਹੈ। ਜੇ ਮਹਿਲਾ ਦੀ ਉਮਰ 35 ਸਾਲ ਦੇ ਅੰਦਰ ਹੈ ਤਾਂ 40 ਤੋਂ 50% ਚਾਂਸ ਹੁੰਦੇ ਹਨ। ਜੇ 35 ਤੋਂ 40 ਦੇ ਵਿਚਾਲੇ ਹੈ ਤਾਂ 30 ਤੋਂ 35% ਜਿਹੜਾ ਹੁੰਦਾ ਚਾਂਸ ਹੁੰਦਾ ਹੈ ਕਿ ਬੱਚਾ ਹੋ ਸਕਦਾ ਹੈ। 40 ਦੀ ਉਮਰ ਤੋਂ ਬਾਅਦ ਸਿਰਫ 15 ਤੋਂ 20% ਹੀ ਚਾਂਸ ਬਚਦੇ ਨੇ ਕਿ IVF ਦੇ ਨਾਲ ਤੁਸੀਂ ਬੱਚਾ ਪੈਦਾ ਕਰ ਸਕੋ। ਇਹ ਨਹੀਂ ਕਿ ਹਰੇਕ ਉਮਰ ਦੇ ਵਿੱਚ ਇਹ ਵਿਧੀ ਅਪਣਾ ਕੇ ਗਰਭ ਧਾਰਨ ਕੀਤਾ ਜਾ ਸਕੇ। IVF ਦੇ ਵਿੱਚ ਮਹਿਲਾ ਤੇ ਪੁਰਸ਼ ਦੋਵਾਂ ਦਾ ਬਰਾਬਰ ਦਾ ਟ੍ਰੀਟਮੈਂਟ ਹੁੰਦਾ ਹੈ। ਮਹਿਲਾ ਦੇ ਐਗ ਜਦਕਿ ਪੁਰਸ਼ ਦੇ ਸਪਰਮ ਨੂੰ ਲੈਬ ਦੇ ਵਿੱਚ ਇਸ ਕਾਬਿਲ ਬਣਾਇਆ ਜਾਂਦਾ ਹੈ ਤਾਂ ਕਿ ਜੋੜੇ ਨੂੰ ਮਾਪੇ ਬਣਨ ਦਾ ਸੁੱਖ ਹਾਸਲ ਹੋ ਸਕੇ। ਭਾਰਤ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਾਂਝਪਨ ਵੱਡੀ ਪਰੇਸ਼ਾਨੀ ਵਜੋਂ ਸਾਹਮਣੇ ਆ ਸਕਦੀ ਹੈ। ਇਸ ਦਾ ਇਸ਼ਾਰਾ 1950 ਅਤੇ 2021 ਦੇ ਵਿਚਾਲੇ ਪ੍ਰਤੀ ਮਹਿਲਾ ਜਨਮ ਦਰ ਤੋਂ ਮਿਲ ਜਾਂਦੀ ਹੈ। 1950 ਦੇ ਵਿੱਚ ਭਾਰਤ ਵਿੱਚ ਇੱਕ ਮਹਿਲਾ 6-6 ਬੱਚਿਆਂ ਨੂੰ ਵੀ ਜਨਮ ਦਿੰਦੀ ਸੀ, ਜਦਕਿ 2021 ਦੇ ਵਿੱਚ ਇਹ ਗਿਣਤੀ 2 ਜਾਂ ਘਟ ਕੇ 1 ਵੀ ਰਹਿ ਗਈ ਹੈ। ਜੇ ਅਜਿਹਾ ਹੀ ਰਿਹਾ ਤਾਂ 2050 ਤੱਕ ਹਾਲਾਤ ਹੋਰ ਵੀ ਗੰਭੀਰ ਹੋ ਜਾਣਗੇ। ਇਸ ਦਾ ਅਸਰ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਵਿੱਚ ਭਾਰਤ ਵਿੱਚ ਨੌਜਵਾਨਾਂ ਦੀ ਗਿਣਤੀ ਘਟ ਜਾਵੇਗੀ। ਦੇਸ਼ ਵਿੱਚ ਕੰਮ ਕਰਨ ਵਾਲੇ ਕਾਮਿਆਂ ਦੀ ਗਿਣਤੀ ਘੱਟ ਹੋਣ ਨਾਲ ਲਿੰਗ ਭੇਦ ਦਾ ਸੰਤੁਲਨ ਵੀ ਵਿਗੜ ਜਾਵੇਗਾ ਤੇ ਸਮਾਜ ਦੇ ਵਿੱਚ ਜਦੋਂ ਪ੍ਰਜਨਨ ਤਾਕਤ ਘਟ ਜਾਵੇਗੀ, ਪ੍ਰਜਨਨ ਸਮਰੱਥਾ ਘਟ ਜਾਵੇਗੀ ਤਾਂ ਕਾਫੀ ਕੁਝ ਵਿਗੜ ਜਾਵੇਗਾ। KHALAS PRIME STORY ਦੇ ਵਿੱਚ ਅਸੀਂ ਖਾਸ ਤੌਰ ਤੇ ਸਾਰੇ ਪੰਜਾਬੀ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੰਕ ਫੂਡ ਨੂੰ ਤਿਆਗ ਕੇ ਘਰ ਦਾ ਜਿਹੜਾ ਖਾਣਾ ਹੈ ਉਹ ਖਾਧਾ ਜਾਵੇ, ਆਪਣੀ ਸਿਹਤ ਨੂੰ ਚੰਗਾ ਰੱਖਿਆ ਜਾਵੇ ਅਤੇ ਖਾਸ ਤੌਰ ਤੇ ਜਿਹੜੀ ਡਾਈਟ ਹੈ ਉਸ ਤੇ ਧਿਆਨ ਦਿੱਤਾ ਜਾਵੇ। ਸਰੀਰਕ ਕਸਰਤ ਹੈ, ਸਰੀਰਕ ਜਿਹੜੀ ਵਰਜਿਸ਼ ਹੈ ਉਹਦੇ ਵੱਲ ਵੀ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਹੋਰ ਮੁੱਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।